ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਦੋ ਹਜ਼ਾਰ ਪੱਚੀ ਕੁਛ ਹੀ ਦਿਨਾਂ ਬਾਅਦ ਜਿਹੜਾ ਆ ਉਹ ਖਤਮ ਹੋਣ ਜਾ ਰਿਹਾ ਹੈ। ਇਸ ਦੇ ਨਾਲ ਨਾਲ ਦੋ ਹਜ਼ਾਰ ਛੱਬੀ ਜਿਹੜਾ ਆ ਕੁਛ ਹੀ ਦਿਨਾਂ ਬਾਅਦ ਆਏਗਾ। ਨਵੇਂ ਸਾਲ ਦੀਆਂ ਬਹੁਤ ਸਾਰੀਆਂ ਤਿਆਰੀਆਂ ਨੇ, ਤੋਂ ਬਹੁਤ ਸਾਰੇ ਜਿਹੜੇ ਆਪਾਂ ਸ਼ਖਸੀਅਤਾਂ ਨਾਲ ਉਹਨਾਂ ਨਾਲ ਗੱਲਬਾਤ ਵੀ ਤੁਹਾਡੇ ਨਾਲ ਕਰਵਾ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ R T O office, ਜਿੱਥੇ ਕਿ ਸੁਭਾਸ਼ ਜੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਦੋ ਹਜ਼ਾਰ ਪੱਚੀ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ ਤੇ ਦੋ ਹਜ਼ਾਰ ਛੱਬੀ ਜਿਹੜਾ ਆਉਣ ਵਾਲਾ ਸਾਲ ਹੈ, ਨਵਾਂ ਸਾਲ, ਉਹ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਆਪਣੇ ਚੈਨਲ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਨਵੇਂ ਸਾਲ ਦੀ। ਇਸ ਦੇ ਨਾਲ ਨਾਲ ਤੁਹਾਨੂੰ ਉਹਨਾਂ ਦੇ ਰੂਬਰੂ ਵੀ ਕਰਾਉਂਦੇ ਹਾਂ। ਜੀ ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਸਰ, ਦੋ ਹਜ਼ਾਰ ਪੱਚੀ ਕਿਸ ਤਰ੍ਹਾਂ ਦੇਖਦੇ ਹੋ ਤੇ ਦੋ ਹਜ਼ਾਰ ਛੱਬੀ ਬਾਰੇ ਕੀ ਵਿਚਾਰ ਨੇ ਤੁਹਾਡੇ?
ਦੇਖੋ ਜੀ, ਦੋ ਹਜ਼ਾਰ ਪੱਚੀ ਮਤਲਬ ਰਲੇ ਮਿਲੇ ਰਿਹਾ ਹੈ ਜੀ। ਅਹ ਕਾਫੀ ਇਹ 'ਚ ਦੇ ਕੁਦਰਤੀ ਆਫਤਾਂ ਕਾਫੀ ਆਈਆਂ। ਪੰਜਾਬ 'ਚ ਹੜ੍ਹ ਆਏ, ਜਿਹਦੇ 'ਚ ਕਾਫੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਈ ਜਾਨਾਂ ਗਈਆਂ, ਕਈ ਪ੍ਰਾਪਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੀਆਂ ਫਸਲਾਂ ਖ- ਤਬਾਹ ਹੋ ਗਈਆਂ। ਬਟ ਇਹਦੇ ਕੀ ਇੱਥੋਂ ਇੱਕ ਚੀਜ਼ ਸਾਹਮਣੇ ਨਿਕਲ ਕੇ ਆਈ ਕਿ ਪੰਜਾਬ ਦੇ ਲੋਕ ਜਿਹੜੇ ਆ ਕਿ ਇੱਕ ਦੂਜੇ ਦਾ ਬਹੁਤ ਸਾਥ ਦਿੱਤਾ।
ਜੀ।
ਦੇਖੋ, ਜਿਨ ਜਿਸ ਤਰ੍ਹਾਂ ਇਹ ਆਫਤ ਆਈ ਹੈ, ਸਾਰੇ ਲੋਕ ਇਕੱਠੇ ਹੋ ਗਏ। ਉਹਦੇ ਨਾਲ ਕੀ ਹੋਇਆ ਕਿ ਦੇਖੋ, ਇੱਕ ਦੂਜੇ ਦਾ ਇਨਸਾਨੀਅਤ ਦਾ ਪਤਾ ਲੱਗਾ ਕਿ ਅੱਜ ਵੀ ਲੋਕਾਂ 'ਚ ਇਨਸਾਨੀਅਤ ਜਿੰਦਾ ਹੈ।
ਜੀ।
ਸਿਰਫ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦਾ ਸਾਥ ਨਹੀਂ ਦਿੱਤਾ, ਬਲਕਿ ਈਵਨ ਪੂਰੇ ਇੰਡੀਆ ਚੋਂ, ਈਵਨ ਕਿ ਬਾਹਰੋਂ ਵੀ ਬਹੁਤ ਲੋਕਾਂ ਨੇ ਬਹੁਤ ਮਦਦ ਕੀਤੀ ਲੋਕਾਂ ਦੀ ਔਰ ਇਸ ਮੁਸੀਬਤ ਚੋਂ ਕੱਢਣ ਨਿਕਲਣ ਲਈ ਬਹੁਤ ਮਤਲਬ ਐਫਰਟਸ ਕੀਤੇ ਔਰ ਬਾਕੀ ਕੱਢਿਆ ਵੀ ਲੋਕਾਂ ਨੂੰ।
ਬਿਲਕੁਲ।
ਔਰ ਬੜੇ ਮਤਲਬ ਮੈਂ ਤਹਿ ਦਿਲੋਂ ਦਾ ਸ਼ੁਕਰਗੁਜ਼ਾਰ ਵੀ ਕਰਨਾ ਉਸ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਵਾਕਈ ਹੀ ਇਸ ਮੁਸੀਬਤ 'ਚ ਆ ਕੇ ਮਤਲਬ ਪੂਰੀ ਦਲੇਰੀ ਨਾਲ ਕੰਮ ਕੀਤਾ।
ਅ, ਸਰ ਅਸੀਂ ਦੇਖ ਹਾਂ, ਹਾਂ।
ਬਹੁਤ ਐਨਜੀਓ ਹਾਂ, ਬਹੁਤ ਐਨਜੀਓ ਜਿਹੜੀਆਂ ਉਹ ਵੀ ਬਹੁਤ ਅੱਗੇ ਆਈਆਂ, ਬੜਾ ਕੰਮ ਕੀਤਾ ਬਹੁਤ।
ਹਾਂ। ਅ, ਸਰ, ਆਪਾਂ ਦੇਖਦੇ ਹਾਂ ਕਿ ਜਦੋਂ ਇਹ ਕੁਦਰਤੀ ਆਫਤ ਆਈ ਤੇ ਸਾਰੇ ਧਰਮਾਂ ਨੇ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਕ੍ਰਿਸਚਨ ਹੈ, ਮਤਲਬ ਕਿ ਸਾਰਿਆਂ ਨੇ ਮਿਲ ਕੇ ਇਕਜੁੱਟਤਾ ਦਿਖਾਈ ਹੈ ਔਰ ਬਹੁਤ ਵੱਡਾ ਕੰਮ ਕੀਤਾ। ਇਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਮੈਂ ਤੇ ਹਮੇਸ਼ਾ ਪਰਮਾਤਮਾ ਅੱਗੇ ਹੀ ਅਰਦਾਸ ਕਰਨਾ ਕਿ ਹਮੇਸ਼ਾ ਐਦਾਂ ਹੀ ਜਿਹੜੀ ਇਕਜੁੱਟਤਾ ਹੈ ਬਣੀ ਰਹੇ, ਪੰਜਾਬ ਸਾਡਾ ਹੱਸਦਾ ਵਸਦਾ ਰਹੇ ਏਦਾਂ ਹੀ।
ਬਿਲਕੁਲ।
ਔਰ ਅ, ਪੂਰੇ ਹਿੰਦੁਸਤਾਨ 'ਚ, ਪੂਰੇ ਵਰਲਡ 'ਚ ਪੰਜਾਬ ਦਾ ਨਾਂ ਜਿਹੜਾ ਸਭ ਤੋਂ ਸਿਖਰ ਤੇ ਰਵੇ। ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ ਜੀ, ਬੜੇ ਬਲੀਦਾਨ ਦਿੱਤੇ ਸਾਡੇ ਗੁਰੂ ਨੇ। ਅੱਜ ਕੱਲ੍ਹ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਦੇ ਕਿੱਦਾਂ ਉਹਨਾਂ ਦੇ ਬੱਚਿਆਂ ਨੇ ਕਿੱਦਾਂ ਮਤਲਬ ਅ, ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਹਨਾ ਜੀ, ਔਰ ਪੂਰੇ ਪੰਜਾਬ ਨੂੰ ਜਿਹੜਾ ਮਤਲਬ ਖੜਾ ਕੀਤਾ ਉਹਨਾਂ ਨੇ।
ਬਿਲਕੁਲ।
ਤੇ ਇਸੇ ਤਰ੍ਹਾਂ ਵੀ ਉਹਨਾਂ ਦੇ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਆ ਆਸ਼ੀਰਵਾਦ ਜਿਹੜਾ ਹੈ ਤੇ ਪੰਜਾਬ ਤੇ ਹਮੇਸ਼ਾ ਜਿਹੜਾ ਬਰਕਰਾਰ ਰਹਿੰਦਾ ਹੈ। ਤੇ ਜਿਸ ਕਰਕੇ ਕਿ ਕੋਈ ਵੀ ਆਫਤ ਆਉਂਦੀ ਹੈ, ਸਾਰੇ ਲੋਕ ਇਕੱਠੇ ਹੁੰਦੇ, ਸਾਰੇ ਧਰਮਾਂ ਦੇ ਲੋਕ ਇਕੱਠੇ ਹੁੰਦੇ ਆ ਤੇ ਉਹ ਮਤਲਬ ਉਸ ਮਤਲਬ ਆਫਤ ਚੋਂ ਬੜੇ ਆਰਾਮ ਨਾਲ ਸਾਰੇ ਮਿਲ ਜੁਲ ਕੇ ਨਿਕਲ ਜਾਂਦੇ ਆ।
ਅ, ਸਰ, ਦੋ ਹਜ਼ਾਰ ਛੱਬੀ ਕੁਛ ਹੀ ਦਿਨਾਂ ਬਾਅਦ ਆ ਰਿਹਾ ਹੈ ਤੇ ਕੀ ਕਹਿਣਾ ਚਾਹੋਗੇ ਆਪਣੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ?
ਦੇਖੋ ਜੀ, ਮੈਂ ਦੇਖਤੇ ਚਲੋ ਬਹੁਤ ਬਹੁਤ ਮਤਲਬ।
ਵਧਾਈ ਦੇਣਾ ਸਾਰਿਆਂ ਨੂੰ ਨਵੇਂ ਸਾਲ ਦੀ।
ਜੀ।
ਔਰ ਮੈਂ ਹਮੇਸ਼ਾ ਪਰਮਾਤਮਾ ਅੱਗੇ ਇਹ ਅਰਦਾਸ ਕਰਨਾ ਕਿ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਤੰਦਰੁਸਤੀ ਰੱਖੇ, ਖੁਸ਼ੀਆਂ ਖੇੜਿਆਂ 'ਚ ਰੱਖੇ। ਔਰ ਜਿਹੜੀਆਂ ਚੀਜ਼ਾਂ ਸਾਨੂੰ ਪਿੱਛੇ ਪਿਛਲੇ ਸਾਲ ਹੈ ਦੋ ਹਜ਼ਾਰ ਪੱਚੀ 'ਚ ਦੇਖਣ 'ਚ ਮਿਲੀਆਂ, ਮਤਲਬ ਜਿਹੜੀਆਂ ਕੁਦਰਤੀ ਆਫਤਾਂ ਆਈਆਂ, ਪਰਮਾਤਮਾ ਇਹਨਾਂ ਨੂੰ ਸਾਰਿਆਂ ਦਾ ਬਚਾਅ ਰੱਖੇ ਔਰ ਹਮੇਸ਼ਾ ਜਿਹੜਾ ਪੂਰੀ ਦੁਨੀਆ ਤੇ, ਪੂਰੇ ਮਤਲਬ ਪੰਜਾਬ ਤੇ ਦੁਨੀਆ ਤੇ ਹਮੇਸ਼ਾ ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖੇ।
ਇਹ ਸਨ ਸਾਡੇ ਨਾਲ R T O Office Gurdaspur ਤੋਂ ਸੁਭਾਸ਼ ਜੀ। ਅ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਸਾਨੂੰ ਰਲ ਮਿਲ ਕੇ ਭਾਈਚਾਰਕ ਜਿਹੜੀ ਹੈ ਸਾਂਝ ਰੱਖਣੀ ਚਾਹੀਦੀ ਹੈ ਔਰ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।